ਤੋਂ 40,000 ਜਾਨੀ ਨੁਕਸਾਨ ਹੋਇਆ ਪੰਥ ਦਾ। ਖਾਲਸੇ ਨਿਰਾਸ਼ ਨਹੀਂ ਹੋਏ, ਟੁੱਟੇ ਨਹੀਂ। 8.5 ਮਹੀਨਿਆਂ ਬਾਅਦ ਉਸੇ ਅਹਿਮਦ ਸ਼ਾਹ ਅਬਦਾਲੀ ਨੂੰ ਅੰਮ੍ਰਿਤਸਰ ਸਾਹਿਬ ਦੇ ਪਵਿੱਤਰ ਅਸਥਾਨ ਤੇ ਦੀਵਾਲੀ ਮਨਾਉਂਦਿਆਂ ਹੋਇਆਂ, ਦੀਵਾਲੀ ਵਾਲੇ ਦਿਨ 5 ਫਰਵਰੀ 1762 ਨੂੰ ਘੱਲੂਘਾਰਾ ਹੋਇਆ ਸੀ ਤੇ ਦੀਵਾਲੀ ਵਾਲੇ ਦਿਨ 8.5 ਮਹੀਨੇ ਬਾਅਦ 1762 ਦੀ ਦੀਵਾਲੀ ਮਨਾਉਂਦਿਆਂ ਤੁਹਾਡੇ ਵੱਡਿਆਂ ਨੇ ਉਸੇ ਹੀ ਅਹਿਮਦ ਸ਼ਾਹ ਅਬਦਾਲੀ ਨੂੰ ਕੁੱਟ ਕੇ ਅੰਮ੍ਰਿਤਸਰੋਂ ਕੱਢ ਦਿੱਤਾ, ਮਾਤ ਦਿੱਤੀ, ਵੱਡੇ ਘੱਲੂਘਾਰੇ ਦਾ ਬਦਲਾ। 63 ਦੀ ਦੀਵਾਲੀ ਮਨਾਉਣ ਤੋਂ ਬਾਅਦ ਢੱਠਾ ਹੋਇਆ ਸ਼੍ਰੀ ਦਰਬਾਰ ਸਾਹਿਬ ਜਿਹੜਾ ਅਹਿਮਦ ਸ਼ਾਹ ਅਬਦਾਲੀ ਨੇ ਵੱਡੇ ਘੱਲੂਘਾਰੇ ਤੋਂ ਬਾਅਦ ਆਉਂਦਿਆਂ ਬਰੂਦ ਦੇ ਕੁੱਪੇ ਲਾ ਕੇ ਸ਼੍ਰੀ ਦਰਬਾਰ ਸਾਹਿਬ ਉਡਾ ਦਿੱਤਾ, ਮਲਬਾ ਚੁਕਵਾ ਕੇ ਅੰਮ੍ਰਿਤ ਸਰੋਵਰ ਵਿੱਚ ਪਵਾ ਦਿੱਤਾ। 1763 ਦੀ ਦੀਵਾਲੀ ਮਨਾ ਕੇ ਖਾਲਸੇ ਪੰਥ ਨੇ, ਕੌਮ ਦਾ ਜਥੇਦਾਰ ਹੈ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸੁਲਤਾਨਣ ਕੌਮ ਜਿਹਨੂੰ ਦੋ ਵਾਰ ਕੌਮ ਨੇ ਬਾਦਸ਼ਾਹ ਬਣਾਇਆ, ਇੱਕ ਵਾਰੀ ਲਾਹੌਰ ਦੇ ਤਖਤ ਉੱਤੇ ਬਿਠਾ ਕੇ ਤੇ ਇੱਕ ਵਾਰੀ ਜਦੋਂ ਦਿੱਲੀ ਲਾਲ ਕਿਲਾ ਫਤਿਹ ਕੀਤਾ ਉਦੋਂ ਵੀ ਬਾਦਸ਼ਾਹ ਬਣਾਇਆ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ। ਉਹ ਕੌਮ ਦਾ ਜਥੇਦਾਰ ਹੈ। ਉਹਨੇ ਨਵਾਬ ਕਪੂਰ ਸਿੰਘ ਨਾਲ ਸਲਾਹ ਕਰਕੇ ਢੱਠਾ ਹੋਇਆ ਸ੍ਰੀ ਦਰਬਾਰ ਸਾਹਿਬ ਮੁੜ ਉਸਾਰੀ ਕਰਨ ਵਾਸਤੇ ਅਰਦਾਸ ਕੀਤੀ। ਯਾਦ ਰਹੇ, ਅੱਜ ਜਿਸ ਸ੍ਰੀ ਦਰਬਾਰ ਸਾਹਿਬ ਦੇ ਅਸੀਂ ਦਰਸ਼ਨ ਕਰਦੇ ਹਾਂ ਨਾ, ਉਹ ਨੀਹਾਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਹੜੀਆਂ ਆਪਣੇ ਪਵਿੱਤਰ ਕਰ ਕਮਲਾਂ ਨਾਲ ਆਪਣੀ ਦੇਖ ਰੇਖ ਵਿੱਚ ਸ੍ਰੀ ਹਰਮੰਦਰ ਸਾਹਿਬ ਜਿਹੜਾ ਉਸਾਰਿਆ ਸੀ, ਨੀਹਾਂ ਉਹੀ ਨੇ, ਪਰ ਉੱਪਰ ਜਿਹੜੀ ਪਵਿੱਤਰ ਬਿਲਡਿੰਗ ਹੈ ਉਹ ਤੁਹਾਡੇ ਵਡੇਰਿਆਂ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਅਗਵਾਈ ਹੇਠ ਕੱਤਕ ਦੇ ਮਹੀਨੇ ਵਿੱਚ ਉਹਦੀ ਮੁੜ ਉਸਾਰੀ ਸ਼ੁਰੂ ਕਰਕੇ ਗੁਰੂ ਰਾਮਦਾਸ ਮਹਾਰਾਜ ਜੀ ਦੀਆਂ ਖੁਸ਼ੀਆਂ ਲਈ। ਫਿਰ ਮਨ ਬਣਿਆ ਕੌਮ ਦੇ ਜਥੇਦਾਰਾਂ ਦਾ ਕਿ ਹੁਣ ਪੰਜਾਬ ਦੀ ਧਰਤੀ ਉੱਤੇ ਖਾਲਸੇ ਦਾ ਸਿੱਕਾ ਜੰਮਿਆ ਹੋਇਆ, ਖਾਲਸਾ ਰਾਜ ਦੀ ਸ਼ੁਰੂਆਤ ਕੀਤੀ ਜਾਵੇ। ਸੋਚਦੇ ਸੋਚਦੇ ਇਹ ਸੋਚ ਉੱਤੇ ਗਏ ਵੀ ਖਾਲਸਾ ਰਾਜ ਦੀ ਸ਼ੁਰੂਆਤ ਉੱਥੋਂ ਕੀਤੀ ਜਾਏ ਜਿਸ ਧਰਤੀ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਆਪਣਾ ਪਵਿੱਤਰ ਖੂਨ ਕੌਮ ਦੀਆਂ ਨੀਹਾਂ ਵਿੱਚ ਪਾ ਕੇ ਕੌਮ ਦੀਆਂ ਨੀਹਾਂ ਪੱਕੀਆਂ ਬੁਲੰਦ ਕੀਤੀਆਂ। ਉਹ ਧਰਤੀ ਹੈ ਸਰਹੰਦ ਦੀ ਧਰਤੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖਾਲਸਾ ਅਕਾਲ ਤਖਤ ਸਾਹਿਬ ਜੀ ਦੇ ਸਾਹਮਣੇ ਖਲੋ ਕੇ ਗਲ ਵਿੱਚ ਪੱਲਾ ਪਾ ਕੇ ਸਰਹੰਦ ਦੀ ਧਰਤੀ ਦੇ ਜ਼ਾਲਮ ਜੈਨ ਖਾਨ ਨੂੰ ਸੋਧ ਕੇ ਸਰਹੰਦ ਨੂੰ ਢਹਿ ਢੇਰੀ ਕਰਕੇ ਉਹਦਾ ਨਾਮ ਬਦਲ ਕੇ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਨਾਮ ਤੇ ਫਤਿਹਗੜ੍ਹ ਸਾਹਿਬ ਰੱਖ ਕੇ ਖਾਲਸਾ ਰਾਜ ਦੀ ਸ਼ੁਰੂਆਤ ਕਰਨ ਵਾਸਤੇ ਜਿਵੇਂ ਅਰਦਾਸ ਕਰਦਾ ਹੈ, ਇਉਂ ਬਿਆਨ ਕੀਤਾ ਜਾ ਰਿਹਾ।
12 ਮਿਸਲਾਂ ਦੇ ਸਿੱਖ ਇਕੱਠੇ ਹੋ ਕੇ ਤੇ ਤਖਤ ਅਕਾਲ ਸਾਹਮਣੇ ਖਲੋ ਕੇ ਤੇ
ਓ ਜੁੰਮੇ ਲੱਗਾ ਅਸਾਂ ਫਰਜ਼ ਨਿਭਾਣਾ ਹੈ, ਕਿਲ੍ਹਾ ਸਰਹੰਦ ਵਾਲਾ ਢਾਉਣ ਜਾਣਾ ਹੈ।
ਉਹ ਪ੍ਰਥਮ ਭਗਉਤੀ ਲਈ ਸਿਮਰ ਸਾਰਿਆਂ, ਪਾਏ ਗਲ ਪੱਲੇ ਗੁਰੂ ਕੇ ਦੁਲਾਰਿਆਂ।
ਓ ਲਾਜ ਰੱਖੋ ਤੁਸਾਂ ਦਾ ਬਿਰਦ ਬਾਣਾ ਹੈ, ਕਿਲ੍ਹਾ ਸਰਹੰਦ ਵਾਲਾ ਢਾਉਣ ਜਾਣਾ ਹੈ।
ਉਹ ਚੁੱਕਿਆ ਜੋ ਬੀੜਾ ਜ਼ੁਲਮ ਮਕਾਉਣ ਲਈ, ਪੰਥ ਆਇਆ ਤੁਸਾਂ ਦਾ ਹੁਕਮ ਪਾਉਣ ਲਈ।
ਓ ਕਰੇ ਅਰਦਾਸ ਸਭ ਇਹੋ ਲਾਣਾ ਹੈ, ਕਿਲ੍ਹਾ ਸਰਹੰਦ ਵਾਲਾ ਢਾਉਣ ਜਾਣਾ ਹੈ।
ਉਹ ਗੁਰੂ ਜੀ ਹੁਕਮ ਦੇਵੋ ਪਿਆਰੇ ਪੰਥ ਨੂੰ, ਨਮਸਕਾਰ ਸਾਡੀ ਹੈ ਗੁਰੂ ਗ੍ਰੰਥ ਨੂੰ।
ਓ ਤੁਸਾਂ ਬਿਨਾਂ ਸਾਡਾ ਹੋਰ ਨਾ ਟਿਕਾਣਾ ਹੈ, ਕਿਲ੍ਹਾ ਸਰਹੰਦ ਵਾਲਾ ਢਾਉਣ ਜਾਣਾ ਹੈ।
ਜੈਨ ਖਾਨ ਪਾਪੀ ਬਹੁਤ ਅੱਤ ਚੁੱਕੀ ਐ, ਉਸ ਦੇ ਜਿਊਣ ਵਾਲੀ ਆਸ ਮੁੱਕੀ ਹੈ।
ਓ ਘੱਲੂਘਾਰੇ ਵਾਲਾ ਬਦਲਾ ਚੁਕਾਣਾ ਹੈ, ਕਿਲ੍ਹਾ ਸਰਹੰਦ ਵਾਲਾ ਢਾਉਣ ਜਾਣਾ ਹੈ।
ਹੋ ਮਾਰ ਕੇ ਨਗਾਰੇ ਉੱਤੇ ਚੋਟਾਂ ਚੱਲ ਪਏ, ਛੱਡ ਕੇ ਜਕਾਰੇ ਰਸਤੇ ਨੂੰ ਮੱਲ ਪਏ।
ਓ ਕੇਸਰੀ ਨਿਸ਼ਾਨ ਉੱਚਾ ਚਮਕਾਣਾ ਹੈ, ਕਿਲ੍ਹਾ ਸਰਹੰਦ ਵਾਲਾ ਢਾਉਣ ਜਾਣਾ ਹੈ।
ਉਹ ਰਚਣਾ ਹੈ ਫਤਿਹਗੜ੍ਹ ਫਤਿਹ ਪਾ ਕੇ ਤੇ, ਜੋਰਾਵਰ ਸਿੰਘ ਸਾਹਿਬ ਨੂੰ ਧਿਆ ਕੇ ਤੇ।
ਓ ਮਾਤਾ ਜੀ ਦੇ ਸੀਸ ਚਰਨੀ ਚੁਕਾਣਾ ਹੈ, ਕਿਲ੍ਹਾ ਸਰਹੰਦ ਵਾਲਾ ਢਾਉਣ ਜਾਣਾ ਹੈ।
ਉਹ ਸਿੱਖ ਰਾਜ ਕਾਇਮ ਕਰਨਾ ਪੰਜਾਬੀਆਂ, ਜ਼ਾਲਮਾਂ ਨੇ ਬਹੁਤ ਕੀਤੀਆਂ ਖਰਾਬੀਆਂ।
ਓ ਲਿਖ ਦਲਬੀਰ ਇਤਿਹਾਸ ਗਾਣਾ ਹੈ, ਕਿਲ੍ਹਾ ਸਰਹੰਦ ਵਾਲਾ ਢਾਉਣ ਜਾਣਾ ਹੈ।
ਢਾਉਣ ਜਾਣਾ ਹੈ।
ਸ਼ਾਇਰ ਕਹਿੰਦਾ, ਬਣਦੇ ਕਦੇ ਇਤਿਹਾਸ ਨਾ ਇਸ ਗੱਲੇ ਕਿ ਅਸੀਂ ਰਾਜਿਆਂ ਦੇ ਬਹੁਤੇ ਪੂਰ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਕਦਰ ਜ਼ਿੰਦਗੀ ਦੀ ਉਹੀ ਪਾ ਸਕਦਾ ਏ ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ। ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ ਪੈ ਜੇ। ਇਸ ਦੇਸ਼ ਵਾਸਤੇ ਜਿਹਨੂੰ ਭਾਰਤ ਕਿਹਾ ਜਾਂਦਾ, ਹਿੰਦੁਸਤਾਨ ਵੀ ਕਿਹਾ ਜਾਂਦਾ, ਇੰਡੀਆ ਵੀ ਕਿਹਾ ਜਾਂਦਾ, ਇਸ ਦੇਸ਼ ਨੂੰ ਬਚਾਉਣ ਵਾਸਤੇ 93% ਕੁਰਬਾਨੀਆਂ ਸਿੱਖਾਂ ਨੇ ਕੀਤੀਆਂ, 93%।
ਇਹ ਦੇਸ਼ ਅੱਜ ਵਰਗਾ ਦੇਸ਼ ਨਾ ਹੁੰਦਾ ਜੇ ਇਸ ਦੇਸ਼ ਵਾਸਤੇ ਸਾਡੇ ਗੁਰੂ ਸਾਹਿਬਾਨਾਂ ਨੇ, ਸਾਡੇ ਵੱਡਿਆਂ ਬਜ਼ੁਰਗਾਂ ਨੇ ਸਮੇਤ ਪਰਿਵਾਰਾਂ ਸ਼ਹਾਦਤਾਂ ਨਾ ਦਿੱਤੀਆਂ। ਕਿਸੇ ਵਿਦਵਾਨ ਦੇ ਬੋਲ ਆ, ਉਹ ਕਹਿੰਦਾ ਦੇਸ਼ ਦੇਸ਼ ਹੀ ਨਾ ਹੁੰਦਾ ਜੇ ਗੁਰੂ ਦਸ਼ਮੇਸ਼ ਨਾ ਹੁੰਦਾ। ਆਪਣੇ ਪਰਿਵਾਰ ਦੇ 27 ਤੋਂ ਵੱਧ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਭਾਰਤ ਦੇਸ਼ ਦੀ ਆਜ਼ਾਦੀ ਵਾਸਤੇ ਕਾਇਰ ਡਰਪੋਕ ਨਮਰੂਦ ਹੋ ਚੁੱਕੇ ਲੋਕਾਂ ਨੂੰ ਜਗਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਜ਼ਾਦੀ ਦੇ ਘੁਲਾਟੀਏ ਨੇ ਭਾਰਤ ਦੀ ਆਜ਼ਾਦੀ। ਉਹਨਾਂ ਦਾ ਖਾਲਸਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼, ਜਿੱਥੋਂ ਮੀਰੀ ਤੇ ਪੀਰੀ ਦਾ ਸਿਧਾਂਤ ਦਿੱਤਾ ਮੇਰੇ ਗੁਰਦੇਵ ਨੇ, ਭਗਤੀ ਤੇ ਸ਼ਕਤੀ ਨੂੰ ਇੱਕ ਥਾਂ ਉੱਤੇ ਇਕੱਠਿਆਂ ਕੀਤਾ, ਸਿੱਖ ਨੂੰ ਸੰਤ ਦੇ ਨਾਲ ਸਿਪਾਹੀ ਹੋਣ ਦਾ ਮਾਣ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਜਿਸ ਧਰਤੀ ਤੋਂ ਦਿੱਤਾ, ਉਸ ਪਵਿੱਤਰ ਅਸਥਾਨ ਦੇ ਸਾਹਮਣੇ ਖਲੋ ਕੇ ਖਾਲਸੇ ਅਰਦਾਸ ਕਰ ਰਹੇ ਸਨ, ਗਲ ਵਿੱਚ ਪੱਲਾ ਪਾ ਕੇ, ਸਤਿਗੁਰੂ ਆਗਿਆ ਬਖਸ਼ੋ, ਪੰਥ ਆਗਿਆ ਚਾਹੁੰਦਾ। ਖਾਲਸਾ ਰਾਜ ਦੀ ਸ਼ੁਰੂਆਤ ਉਸੇ ਹੀ ਧਰਤੀ ਤੋਂ ਕਰਨੀ ਹੈ ਜਿੱਥੇ ਸਾਡੇ ਗੁਰਦੇਵ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਪੰਥ ਵਾਸਤੇ। 10 ਗੁਰੂ ਸਾਹਿਬਾਨਾਂ ਨੂੰ ਸਿਮਰ ਕੇ, ਪੰਜ ਪਿਆਰੇ ਸ਼ਹੀਦਾਂ ਮਰੀਦਾਂ ਪਿਆਰਿਆਂ ਸਚਿਆਰਿਆਂ ਨੂੰ ਸਿਮਰ ਕੇ, ਕੌਮ ਦੇ ਜਥੇਦਾਰ ਨੇ ਜਦੋਂ ਕਿਹਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਫਿਰ ਪੰਜ ਜੈਕਾਰੇ ਛੱਡੇ ਗਏ, ਪੰਜ ਜੈਕਾਰੇ। ਯਾਦ ਰਹੇ, ਇਹ ਮਰਜ਼ਾਦਾ ਹੈ, ਪੰਜ ਜੈਕਾਰੇ ਉਦੋਂ ਲਾਏ ਜਾਂਦੇ ਆ ਜਦੋਂ ਪੰਥ ਕੋਈ ਬਹੁਤ ਵੱਡੀ ਮੁਹਿੰਮ ਸਰ ਕਰਨ ਵਾਸਤੇ ਜਾਂਦਾ ਤੇ ਬੜੀ ਚੜ੍ਹਦੀ ਕਲਾ ਨਾਲ ਲਾਏ ਜਾਂਦੇ। ਪੰਜ ਜੈਕਾਰੇ ਲਾ ਕੇ ਪੰਥ ਘੋੜਿਆਂ ਉੱਤੇ ਅਸਵਾਰ ਹੋ ਕੇ ਅੰਮ੍ਰਿਤਸਰ ਸਾਹਿਬ ਤੋਂ ਚੱਲਿਆ। ਦਰਿਆ ਬਿਆਸ ਲੰਘੇ, ਦੁਆਬੇ ਦੀ ਧਰਤੀ ਆ ਗਈ। ਯਾਦ ਰਹੇ, ਸਰਹੰਦ ਉਸ ਵੇਲੇ 52,000 ਸਾਲਾਨਾ ਆਮਦਨ ਦਾ ਉਹ ਸੂਬਾ ਸੀ ਉਸ ਵੇਲੇ ਸਰਹੰਦ ਦਾ। ਸਰਹਿੰਦ ਤਾਂ ਕਿਹਾ ਜਾਂਦਾ ਸੀ ਕਿ ਹਿੰਦ ਦਾ ਸਰਮੌਰ ਸੂਬਾ ਹੈ, ਜਿਹਨੂੰ ਸਰ ਕਰਨ ਵਾਸਤੇ ਖਾਲਸੇ ਤੁਰੇ। ਜਦੋਂ ਇਹਦੇ ਇਲਾਕੇ ਵਿੱਚ ਐਂਟਰ ਹੋਏ, ਪੰਥ ਦੇ ਨਾਲ ਬਹੁਤ ਸਾਰੇ ਧਰਮ ਦੀ ਕਿਰਤ ਕਰਨ ਵਾਲੇ, ਘਰਾਂ ਵਿੱਚ ਵਸਣ ਵਾਲੇ ਗੁਰਸਿੱਖ ਸ੍ਰੀ ਸਾਹਿਬਾਂ ਲੈ ਕੇ, ਖੰਡੇ ਲੈ ਕੇ, ਨੇਜੇ ਭਾਲੇ ਲੈ ਕੇ, ਜਿਹਦੇ ਕੋਲ ਘੋੜਾ ਸੀ ਘੋੜੇ ਉੱਤੇ ਅਸਵਾਰ ਹੋ ਕੇ ਜਕਾਰੇ ਛੱਡਦਾ ਆ ਗਿਆ। ਜਿਹਦੇ ਕੋਲ ਕੋਈ ਹਥਿਆਰ ਨਹੀਂ ਸੀ ਉਹ ਆਪਣੇ ਕੋਲ ਲੱਕੜ ਦਾ ਟੰਬਾ ਲੈ ਕੇ ਹੀ ਜਕਾਰੇ ਛੱਡਦਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ ਦੇ ਜਕਾਰੇ ਛੱਡਦਾ ਪੰਥ ਵਿੱਚ ਸ਼ਮੂਲੀਅਤ ਕਰਦਾ। ਰਾਜ ਉਦੋਂ ਹੁੰਦੇ ਨੇ ਕੌਮਾਂ ਦੇ ਜਦੋਂ ਕੌਮ ਇੱਕ ਪਲੇਟਫਾਰਮ ਉੱਤੇ ਇਕੱਤਰ ਹੋ ਜਾਏ। ਅੱਜ ਸਾਡੀ ਬਦਕਿਸਮਤੀ ਹੈ, ਤਰਾਸਦੀ ਹੈ ਕਿ ਸਾਡੇ ਪਤਾ ਨਹੀਂ ਲੱਗਦਾ ਕਿੰਨੀਆਂ ਜਥੇਬੰਦੀਆਂ, ਕਿੰਨੀਆਂ ਸੰਪਰਦਾਵਾਂ, ਕਿੰਨੀ ਥਾਈਂ ਅਸੀਂ ਵੰਡੇ ਗਏ। ਫਿਰ ਵੀ ਸਿੱਖੀ ਦੀ ਚੜ੍ਹਦੀ ਕਲਾ ਹੈ, ਕੋਈ ਦੁਨੀਆ ਦੀ ਤਾਕਤ ਸਾਨੂੰ ਮਿਟਾ ਨਹੀਂ ਸਕਦੀ। ਪਰ ਜਦੋਂ ਜਦੋਂ ਖਾਲਸੇ ਦਾ ਰਾਜ ਹੋਇਆ ਉਦੋਂ ਖਾਲਸਾ ਇੱਕ ਹੋਇਆ, ਆਪਣੀਆਂ ਧੜੇਬੰਦੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਤਾਂ ਖਾਲਸੇ ਦਾ ਰਾਜ ਹੋਇਆ। ਅੱਜ ਵੀ ਚਾਰਾਜੋਈ ਹੋ ਰਹੀ ਹੈ।